ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਜ਼ਿਲ੍ਹਾ ਅੰਮ੍ਰਿਤਸਰ ਤੋਂ, ਪਿੰਡ ਸੁਲਤਾਨਵਿੰਡ ਤੋਂ ਅਸੀਂ ਇੱਥੇ ਪਹੁੰਚੇ ਹਾਂ। ਅਸੀਂ ਦੱਸ ਦੇਣਾ ਚਾਹੁੰਦੇ ਕੇਂਦਰ ਸਰਕਾਰ ਨੂੰ, ਅਸੀਂ ਤੇਰੇ ਨਾਲੋਂ ਜ਼ਿਆਦਾ ਭਾਰਤ ਦਾ ਸਨਮਾਨ ਕਰਦੇ ਹਾਂ। ਭਾਵੇਂ ਭਾਰਤ ਦੇ ਵਿੱਚ ਰਹਿ ਕੇ ਸਾਨੂੰ ਜਮਹੂਰੀਅਤ ਹੱਕ ਨਹੀਂ ਮਿਲਦੇ, ਸਾਨੂੰ ਭਾਰਤ ਦੀ ਰਾਜਧਾਨੀ ਦਿੱਲੀ ਦੇ ਉੱਤੇ ਨਹੀਂ ਜਾਣ ਦਿੱਤਾ ਜਾਂਦਾ, ਸਾਡੇ ਉੱਤੇ ਤਸ਼ੱਦਦ ਕੀਤੇ ਜਾਂਦੇ, ਸਾਨੂੰ ਬੋਰੀਆਂ 'ਚ ਪਾ ਕੇ ਕੁੱਟਿਆ ਜਾਂਦਾ, ਸਾਨੂੰ ਗੋਲੀਆਂ ਮਾਰੀਆਂ ਜਾਂਦੀਆਂ, ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ, ਪਰ ਅਸੀਂ ਭਾਰਤ ਦਾ ਸਨਮਾਨ ਕਰਦੇ ਹਾਂ। ਵੇਖੋ ਉੱਤੇ ਝੰਡਾ ਲਾਇਆ, ਚਾਚਾ ਘੁਮਾ ਉੱਤੇ, ਇੱਕ ਵਾਰੀ ਝੰਡੇ ਨੂੰ ਘੁਮਾ। ਅਸੀਂ ਭਾਰਤ ਦਾ ਸਨਮਾਨ ਕਰਦੇ ਹਾਂ, ਉੱਤੇ ਵੇਖੋ ਝੰਡਾ ਝੂਲਣ ਡਿਆ। ਅਸੀਂ ਭਾਰਤ ਦਾ ਓਨਾ ਸਨਮਾਨ ਕਰਦੇ ਹਾਂ ਤੁਹਾਡੇ ਨਾਲੋਂ ਜ਼ਿਆਦਾ, ਲੀਡਰਾਂ ਨਾਲੋਂ ਜ਼ਿਆਦਾ। ਪਰ ਤੁਹਾਨੂੰ ਕਿਸਾਨ ਪਤਾ ਨਹੀਂ ਕਿਉਂ ਅੱਤਵਾਦੀ ਦੀਂਹਦੇ ਆ, ਤੁਹਾਨੂੰ ਕਿਉਂ ਅੱਤਵਾਦੀ ਦਿਖਦੇ ਆ ਅਸੀਂ, ਕਿਉਂ ਵੱਖਵਾਦੀ ਦਿਖਦੇ ਆ? ਤਾਂ ਦਿਸਦੇ ਆ, ਇੱਕ ਸਿੱਖ ਕੌਮ ਆ ਜਿਹੜੀ ਆਪਣੇ ਹੱਕ ਮੰਗਦੀ ਆ। ਤਾਂ ਨਾ ਜਿਹੜਾ ਵੀਰ ਜੀ ਹੱਕ ਮੰਗਦਾ, ਉਹ ਅੱਤਵਾਦੀ ਤੇ ਵੱਖਵਾਦੀ ਬਣ ਜਾਂਦਾ, ਪਰ ਅਸੀਂ ਭਾਰਤ ਦਾ ਝੰਡਾ ਝੁਲਾ ਕੇ ਸਨਮਾਨ ਕਰਦੇ ਆ। ਅਸੀਂ ਵੀ ਭਾਰਤ ਦੇ ਵਾਸੀ ਆ, ਪਰ ਤੁਸੀਂ ਸਾਨੂੰ ਭਾਰਤ ਦੀ ਰਾਜਧਾਨੀ ਦਿੱਲੀ ਤੇ ਨਹੀਂ ਜੇ ਜਾਣ ਦਿੰਦੇ। ਅਸੀਂ ਟਰੈਕਟਰ ਜਦੋਂ ਨਵਾਂ ਕਢਾਉਂਦੇ ਆ, 18% ਟੈਕਸ ਦਿੰਦੇ ਆ ਗੌਰਮੈਂਟ ਨੂੰ, ਤੇ ਟੈਕਸ ਦੇਣ ਦੇ ਬਾਵਜੂਦ ਵੀ ਸਾਡੇ ਟਰੈਕਟਰ ਦਿੱਲੀ ਰਾਜਧਾਨੀ ਤੇ ਨਹੀਂ ਜਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।